ਪਾਵਨ ਪਵਿੱਤਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਮਹਾਰਾਜ ਲਿਖਦੇ ਨੇ, ਉਹ ਕਹਿੰਦੇ, 10 ਬਸਤ ਲੈ ਪਾਛੇ ਪਾਵੈ। ਉਹ ਕਹਿੰਦੇ ਬੰਦਾ 10 ਚੀਜ਼ਾਂ ਅਗਰ ਮੰਗੇ ਰੱਬ ਤੋਂ, 10 ਚੀਜ਼ਾਂ ਮੰਗੇ ਤੇ ਉਹਦੇ ਵਿੱਚੋਂ ਨੌ ਉਹਨੂੰ ਮਿਲਣ ਤੇ ਨੌ ਉਹ ਸੰਭਾਲ ਲਵੇ ਚੰਗੀ ਤਰ੍ਹਾਂ, ਗਠੜੀ ਬੰਨ੍ਹ ਲਵੇ ਉਹਨਾਂ ਨੌਆਂ ਦੀ, ਪਰ ਇੱਕ ਨਾ ਮਿਲੇ। 10 ਬਸਤ ਲੈ ਪਾਛੇ ਪਾਵੈ, ਪਾਛੇ ਦਾ ਮਤਲਬ ਸੰਭਾਲ ਲੈ। ਏਕ ਬਸਤ ਕਾਰਨ ਬਿਖੋਟ ਗਵਾਵੈ। ਇੱਕ ਚੀਜ਼ ਨਾ ਨਾ ਮਿਲੇ ਉਹਨੂੰ, ਤਾਂ ਉਹ ਕਹਿੰਦੇ ਰੱਬ ਤੋਂ ਬੇਮੁਖ ਹੋ ਜਾਂਦਾ ਬੰਦਾ, ਇੰਨਾ ਮਤਲਬੀ ਆ ਬੰਦਾ। 10 ਚੀਜ਼ਾਂ ਅਗਰ ਮੰਗੇ, ਨੌ ਮਹਾਰਾਜ ਉਹਨੂੰ ਦੇ ਦੇਣ, ਇੱਕ ਨਾ ਦੇਵੇ, ਇੱਕ ਦੇ ਕਾਰਨ ਉਹ ਕਹਿੰਦੇ ਆਪਣੀ ਸਾਰੀ ਇੱਜ਼ਤ, ਆਪਣਾ ਸਾਰਾ ਫੇਥ, ਆਪਣਾ ਸਾਰਾ ਉਹ ਵਿਸ਼ਵਾਸ ਰੱਬ ਤੋਂ ਹਟਾ ਲੈਂਦਾ, ਇੱਕ ਨਾ ਮਿਲੇ ਤਾਂ। ਇੰਨਾ ਮਤਲਬੀ ਬੰਦਾ ਉਹ ਕਹਿੰਦੇ। ਫਿਰ ਗਾਂਹ ਸੁਣਿਓ ਕੀ ਕਹਿੰਦੇ ਨੇ, ਏਕ ਵੀ ਨਾ ਦੇ 10 ਵੀ ਹਰ ਲੈ। ਮਹਾਰਾਜ ਕਹਿੰਦੇ ਤੈਨੂੰ ਇੱਕ ਵੀ ਚੀਜ਼ ਨਾ ਦਿੰਦਾ, ਤੈਨੂੰ ਜਿੰਨੀਆਂ ਵੀ ਦਿੱਤੀਆਂ ਉਹ ਵੀ ਤੇਰੇ ਕੋਲੋਂ ਲੈ ਲੈਂਦਾ, ਫੇਰ ਮੂਰਖਾ ਤੂੰ ਕੀ ਕਰਦਾ? ਫਿਰ ਗਾਂਹ ਦੀ ਲਾਈਨ 'ਚ ਲਿਖਦੇ ਨੇ, ਮੂੜ ਤਉ ਮੂੜਾ ਕਉ ਕਹਾ ਕਰੇ। ਕਹਿੰਦੇ ਫਿਰ ਮੂਰਖਾ ਤੂੰ ਕੀ ਕਰਦਾ? ਜੇ ਤੇਰੇ ਕੋਲ ਬਾਕੀ ਚੀਜ਼ਾਂ ਵੀ ਇਹ ਲੈ ਲੈਂਦਾ, ਫੇਰ ਤੂੰ ਕੀ ਕਰਦਾ? ਇੰਨਾ ਮਤਲਬੀ ਨਾ ਹੋ। ਰੱਬ ਬੜਾ ਬੇਅੰਤ ਆ। ਅਗਰ ਤੈਨੂੰ ਕੋਈ ਚੀਜ਼ ਨਹੀਂ ਦਿੱਤੀ, ਉਹਦੇ ਪਿੱਛੇ ਤੇਰਾ ਭਲਾ ਆ, ਉਹਦੇ ਪਿੱਛੇ ਤੇਰਾ ਭਲਾ ਆ। ਜੇ ਇੱਕ ਨਹੀਂ ਦਿੱਤੀ, ਗਿਲਾ ਸ਼ਿਕਵਾ ਨਾ ਕਰ, ਗਿਲਾ ਸ਼ਿਕਵਾ ਨਾ ਕਰ, ਉਹ ਤੇਰੇ ਭਲੇ ਲਈ ਸੀ, ਤੈਨੂੰ ਤਾਂ ਨਹੀਂ ਮਿਲੀ ਉਹ। ਸੋ ਇਸ ਕਰਕੇ ਆਓ, ਰੱਬ ਜੋ ਦਿੰਦਾ, ਰੱਬ ਦੇ ਭਾਣੇ 'ਚ ਰਹੀਏ ਤੇ ਐਕਸੈਪਟ ਕਰੀਏ ਕਿ ਸੱਚਾ ਪਾਤਸ਼ਾਹ ਮੇਰੇ ਸੁੱਖਾਂ ਦੇ ਲਈ ਸਭ ਕੁਝ ਦੇ ਰਿਹਾ ਮੈਨੂੰ। ਰੱਬ ਕਦੀ ਵੀ ਸਾਨੂੰ ਐਦਾਂ ਦੀ ਕੋਈ ਚੀਜ਼ ਨਹੀਂ ਦਿੰਦਾ, ਐਦਾਂ ਦੀ ਸਾਡੀ ਜ਼ਿੰਦਗੀ 'ਚ ਕੋਈ ਵੀ ਬਦਲਾਓ ਜਾਂ ਚੇਂਜਿੰਗ ਨਹੀਂ ਲੈ ਕੇ ਆਉਂਦਾ ਜਿਹਦੇ ਨਾਲ ਸਾਡਾ ਨੁਕਸਾਨ ਹੋਵੇ। ਜੋ ਵੀ ਅਸੀਂ ਨੁਕਸਾਨ ਭੋਗਦੇ ਹਾਂ ਆਪਣੀ ਜ਼ਿੰਦਗੀ 'ਚ, ਉਹ ਸਾਡੇ ਆਪਣੇ ਕਰਮ ਨੇ। ਇੱਥੇ ਵੀ ਸ਼ਲੋਕ ਲਿਖਿਆ ਮਹਾਰਾਜ ਨੇ, ਉਹ ਕਹਿੰਦੇ, ਦੱਦੈ ਦੋਸ਼ ਨਾ ਦਊਂ ਕਿਸੇ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਸੋ ਇਸ ਕਰਕੇ ਰੱਬ ਦੇ ਨਾਲ ਕਦੀ ਗਿਲਾ ਸ਼ਿਕਵਾ ਨਾ ਮੈਂ ਕਰਾਂ, ਨਾ ਤੁਸੀਂ ਕਰਿਓ, ਕਿਉਂਕਿ ਅਗਰ ਸਾਨੂੰ ਕੋਈ ਚੀਜ਼ ਨਹੀਂ ਮਿਲੀ ਜਾਂ ਨਹੀਂ ਮਿਲ ਰਹੀ, ਉਹਦੇ ਵਿੱਚ ਸਾਡਾ ਭਲਾ ਹੈ। ਰੱਬ ਰਾਖਾ।